ਸ਼ਲੋਕ ਮਹਿਲਾ ਤੀਜਾ। ਬਾਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇਨ, ਜੇ ਸਤਿਗੁਰ ਭਾਵੈ ਸੋ ਮਨ ਲੈਨ, ਸੇਈ ਕਰਮ ਕਰੇਨ। ਜਾਇ ਪੁੱਛੋ ਸਿਮਰਤ ਸ਼ਾਸਤ, ਬਿਆਸ ਸੁਕ ਨਾਰਦ ਬਚਨ ਸਭ ਸ੍ਰਿਸ਼ਟ ਕਰੇਨ। ਸੱਚੈ ਲਾਏ ਸੱਚ ਲੱਗੇ ਸਦਾ ਸੱਚ ਸਮਾਲੇਨ। ਨਾਨਕ ਆਏ ਸੇ ਪ੍ਰਵਾਨ ਭਏ, ਜੇ ਸਗਲੇ ਕੁਲ ਤਾਰੇਨ। ਮਹਿਲਾ ਤੀਜਾ। ਗੁਰੂ ਜਿਨਾ ਕਾ ਅੰਧੁਲਾ, ਸਿੱਖ ਵੀ ਅੰਧੇ ਕਰਮ ਕਰੇਨ। ਓਏ ਭਾਣੇ ਚੱਲਣ ਆਪਣੇ, ਨਿਤ ਝੂਠੋ ਝੂਠ ਬੋਲੇਨ। ਕੂੜ ਕੁਸਤ ਕਮਾਵੰਦੇ, ਪਰ ਨਿੰਦਾ ਸਦਾ ਕਰੇਨ। ਓਏ ਆਪ ਡੁੱਬੇ ਪਰ ਨਿੰਦਕਾ, ਸਗਲੇ ਕੁਲ ਡੋਬੇਨ। ਨਾਨਕ ਜਿਤ ਓਏ ਲਾਏ ਤਿਤ ਲੱਗੇ, ਓਏ ਬਪੁੜੇ ਕਿਆ ਕਰੇਨ। ਪੌੜੀ। ਸਭ ਨਦਰੀ ਅੰਦਰ ਰਖਦਾ, ਜੇਤੀ ਸਿਸ਼ਟ ਸਭ ਕੀਤੀ। ਇਕ ਕੂੜ ਕੁਸਤ ਲਾਇਨ, ਮਨਮੁਖ ਵਿਗੂਤੀ। ਗੁਰਮੁਖ ਸਦਾ ਧਿਆਈਐ, ਅੰਦਰ ਹਰ ਪ੍ਰੀਤੀ। ਜਿਨ ਕੋ ਪੋਤੈ ਪੁੰਨ ਹੈ, ਤਿਨ ਵਾਤ ਸਪੀਤੀ। ਨਾਨਕ ਨਾਮ ਧਿਆਈਐ, ਸਚ ਸਿਫਤ ਸਨਾਈ। ਸ਼ਲੋਕ ਮਹਿਲਾ ਪਹਿਲਾ। ਸਤੀ ਪਾਪ ਕਰ ਸਤ ਕਮਾਹਿ, ਗੁਰ ਦੀਖਿਆ ਘਰ ਦੇਵਣ ਜਾਹਿ। ਇਸਤਰੀ ਪੁਰਖੈ ਖਟਿਆ ਭਾਉ, ਭਾਵੇਂ ਆਵੋ ਭਾਵੇਂ ਜਾਓ। ਸ਼ਾਸਤ ਵੇਦ ਨਾ ਮਾਨੈ ਕੋਏ, ਆਪੋ ਆਪੈ ਪੂਜਾ ਹੋਏ। ਕਾਜ਼ੀ ਹੋਏ ਕੈ ਬਹਿ ਨਿਆਏ, ਫੇਰੇ ਤਸਬੀਹ ਕਰੇ ਖੁਦਾਏ। ਵੱਢੀ ਲੈ ਕੇ ਹੱਕ ਗਵਾਏ, ਜੇ ਕੋ ਪੁੱਛੈ ਤਾਂ ਪੜ ਸੁਣਾਏ। ਤੁਰਕ ਮੰਤਰ ਕੰਨ ਹਿਰਦੈ ਸਮਾਹਿ, ਲੋਕ ਮੁਆਵੈ ਚਾੜੀ ਖਾਹਿ। ਚੌਂਕਾ ਦੇ ਕੇ ਸੁੱਚਾ ਹੋਏ, ਐਸਾ ਹਿੰਦੂ ਵੇਖੋ ਕੋਏ। ਜੋਗੀ ਗਿਰਹੀ ਜਟਾ ਵਿਭੂਤ, ਆਗੇ ਪਾਛੈ ਰੋਵੈ ਪੂਤ।
ਜੋਗ ਨਾ ਪਾਇਆ ਜੁਗਤ ਗਵਾਈ, ਕਿਤ ਕਾਰਣ ਸਿਰ ਸ਼ਾਹੀ ਪਾਈ। ਨਾਨਕ ਕਲ ਕਾ ਇਹ ਪਰਵਾਣ, ਆਪੇ ਆਖਣ ਆਪੇ ਜਾਣ। ਮਹਿਲਾ ਪਹਿਲਾ। ਹਿੰਦੂ ਕੈ ਘਰ ਹਿੰਦੂ ਆਵੈ, ਸੂਤ ਜਨੇਊ ਪੜ ਗਲ ਪਾਵੈ। ਸੂਤ ਪਾਏ ਕਰੇ ਬੁਰਿਆਈ, ਨਾਤਾ ਧੋਤਾ ਥਾਇ ਨ ਪਾਈ। ਮੁਸਲਮਾਨ ਕਰੇ ਵਡਿਆਈ, ਵਿਣ ਗੁਰ ਪੀਰੈ ਕੋ ਥਾਇ ਨ ਪਾਈ। ਰਾਹ ਦਸਾਏ ਉਥੈ ਕੋ ਜਾਏ, ਕਰਨੀ ਬਾਝੋਂ ਭਿਸ਼ਤ ਨਾ ਪਾਏ। ਜੋਗੀ ਕੈ ਘਰ ਜੁਗਤ ਦਸਾਈ, ਤਿਤ ਕਾਰਣ ਕੰਨ ਮੁੰਦਰਾਂ ਪਾਈ। ਮੁੰਦਰਾਂ ਪਾਏ ਫਿਰੈ ਸੰਸਾਰ, ਜਿੱਥੈ ਕਿੱਥੈ ਸਿਰਜਣਹਾਰ। ਜੇਤੇ ਜੀ ਤੇਤੇ ਵਾਟਾਊ, ਚੀਰੀ ਆਈ ਢਿੱਲ ਨਾ ਕਾਊ। ਏਥੈ ਜਾਣੈ ਸੋ ਜਾਏ ਸਿਆਣੈ, ਹੋਰ ਫੱਕੜ ਹਿੰਦੂ ਮੁਸਲਮਾਣੈ। ਸਭਨਾ ਕਾ ਦਰ ਲੇਖਾ ਹੋਏ, ਕਰਨੀ ਬਾਝੋਂ ਤਰੈ ਨ ਕੋਇ। ਸੱਚੋ ਸੱਚ ਵਖਾਣੈ ਕੋਇ, ਨਾਨਕ ਅੱਗੇ ਪੁੱਛ ਨਾ ਹੋਏ। ਪੌੜੀ। ਹਰ ਕਾ ਮੰਦਰ ਆਖੀਐ, ਕਾਇਆ ਕੋਟ ਗੜ, ਅੰਦਰ ਲਾਲ ਜਵੇਹਰੀ, ਗੁਰਮੁਖ ਹਰ ਨਾਮ ਪੜ। ਹਰ ਕਾ ਮੰਦਰ ਸ਼ਰੀਰ ਅਤ ਸੋਹਣਾ, ਹਰ ਹਰ ਨਾਮ ਦਿੜ। ਮਨਮੁਖ ਆਪ ਖੁਆਇਨ, ਮਾਇਆ ਮੋਹ ਨਿਤ ਕੜ। ਸਭਨਾ ਸਾਹਿਬ ਏਕ ਹੈ, ਪੂਰੈ ਭਾਗ ਪਾਇਆ ਜਾਈ। ਸ਼ਲੋਕ ਮਹਿਲਾ ਪਹਿਲਾ। ਨਾ ਸਤ ਦੁਖੀਆ, ਨਾ ਸਤ ਸੁਖੀਆ, ਨਾ ਸਤ ਪਾਣੀ ਜੰਤ ਫਿਰੈ, ਨਾ ਸਤ ਮੂੰਡ ਮੁੰਡਾਈ ਕੇਸੀ, ਨਾ ਸਤ ਪੜਿਆਂ ਦੇਸ਼ ਫਿਰੈ, ਨਾ ਸਤ ਰੁੱਖੀ ਬਿਰਖੀ ਪੱਥਰ, ਆਪ ਤਛਾਵੈ ਦੁਖ ਸਹੈ। ਨਾ ਸਤ ਹਸਤੀ ਬੱਧੇ ਸੰਗਲ, ਨਾ ਸਤ ਗਾਈ ਘਾਹ ਚਰੈ। ਜਿਸ ਹੱਥ ਸਿੱਧ ਦੇਵੈ ਜੇ ਸੋਈ, ਜਿਸਨੋ ਦੇ ਤਿਸ ਆਏ ਮਿਲੈ। ਨਾਨਕ ਤਾ ਕੋ ਮਿਲੈ ਵਡਾਈ, ਜਿਸ ਘਟ ਭੀਤਰ ਸ਼ਬਦ ਰਵੈ। ਸਭ ਘਟ ਮੇਰੇ ਹਉ ਸਭਨਾ ਅੰਦਰ, ਜਿਸੈ ਖੁਆਈ ਤਿਸ ਕੌਣ ਕਹੈ। ਜਿਸੈ ਦਿਖਾਲਾਂ ਵਾਟੜੀ, ਤਿਸੈ ਭੁਲਾਵੈ ਕੌਣ। ਜਿਸੈ ਭੁਲਾਈ ਪੰਧ ਸਿਰ, ਤਿਸਹਿ ਦਿਖਾਵੈ ਕੌਣ। ਮਹਿਲਾ ਪਹਿਲਾ। ਸੋ ਗਿਰਹੀ ਜੋ ਨਿਗ੍ਰਹ ਕਰੈ, ਜਪ ਤਪ ਸੰਜਮ ਭੀਖਿਆ ਕਰੈ। ਪੁੰਨ ਦਾਨ ਕਾ ਕਰੇ ਸ਼ਰੀਰ, ਸੋ ਗਿਰਹੀ ਗੰਗਾ ਕਾ ਨੀਰ। ਬੋਲੇ ਈਸ਼ਰ ਸਤ ਸਰੂਪ, ਪਰਮ ਤੰਤ ਮੈਂ ਰੇਖ ਨਾ ਰੂਪ। ਮਹਿਲਾ ਪਹਿਲਾ। ਸੋ ਅਵਧੂਤੀ ਜੋ ਧੂਪੈ ਆਪ, ਭਿਖਿਆ ਭੋਜਨ ਕਰੈ ਸੰਤਾਪ। ਔਹਠ ਪਟਣ ਮਹਿ ਭੀਖਿਆ ਕਰੈ, ਸੋ ਅਵਧੂਤੀ ਸ਼ਿਵਪੁਰ ਚੜੈ। ਬੋਲੇ ਗੋਰਖ ਸਤ ਸਰੂਪ, ਪਰਮ ਤੰਤ ਮੈਂ ਰੇਖ ਨਾ ਰੂਪ। ਮਹਿਲਾ ਪਹਿਲਾ। ਸੋ ਉਦਾਸੀ ਜੇ ਪਾਲੇ ਉਦਾਸ, ਅਰਧ ਉਰਧ ਕਰੇ ਨਿਰੰਜਨ ਵਾਸ। ਚੰਦ ਸੂਰਜ ਕੀ ਪਾਏ ਗੰਢ, ਤਿਸ ਉਦਾਸੀ ਕਾ ਪੜੈ ਨਾ ਕੰਧ। ਬੋਲੇ ਗੋਪੀ ਚੰਦ ਸਤ ਸਰੂਪ, ਪਰਮ ਤੰਤ ਮੈਂ ਰੇਖ ਨਾ ਰੂਪ। ਮਹਿਲਾ ਪਹਿਲਾ। ਸੋ ਪਾਖੰਡੀ ਜੇ ਕਾਇਆ ਪਖਾਲੇ, ਕਾਇਆ ਕੀ ਅਗਨ ਬ੍ਰਹਮ ਪਰਜਾਲੇ। ਸੁਪਨੈ ਬਿੰਦ ਨ ਦੇਈ ਝਰਣਾ, ਤਿਸ ਪਾਖੰਡੀ ਜਰਾ ਨਾ ਮਰਣਾ। ਬੋਲੇ ਚਰਪਟ ਸਤ ਸਰੂਪ, ਪਰਮ ਤੰਤ ਮਹਿ ਰੇਖ ਨਾ ਰੂਪ। ਮਹਿਲਾ ਪਹਿਲਾ। ਸੋ ਬੈਰਾਗੀ ਜੇ ਉਲਟੇ ਬ੍ਰਹਮ, ਗਗਨ ਮੰਡਲ ਮਹਿ ਰੋਪੈ ਥੰਮ। ਅਹਿਨਿਸ ਅੰਤਰ ਰਹੈ ਧਿਆਨ, ਤੇ ਬੈਰਾਗੀ ਸਤ ਸਮਾਨ। ਬੋਲੇ ਭਰਥਰ ਸਤ ਸਰੂਪ, ਪਰਮ ਤੰਤ ਮੈਂ ਰੇਖ ਨਾ ਰੂਪ। ਮਹਿਲਾ ਪਹਿਲਾ। ਕਿਉ ਮਰੈ ਮੰਦਾ, ਕਿਉ ਜੀਵੈ ਜੁਗਤ, ਕੰਨ ਪੜਾਏ ਕਿਆ ਖਾਜੈ ਭੁਗਤ। ਆਸਤ ਨਾਸਤ ਏਕੋ ਨਾਉ, ਕੌਣ ਸੋ ਅੱਖਰ ਜਿਤ ਰਹੈ ਹਿਆਉ। ਧੂਪ ਛਾਵ ਜੇ ਸਮ ਕਰ ਸਹੈ, ਤਾਂ ਨਾਨਕ ਆਖੈ ਗੁਰ ਕੋ ਕਹੈ। ਛੇ ਵਰਤਾਰੇ ਵਰਤੈ ਪੂਤ, ਨਾ ਸੰਸਾਰੀ ਨਾ ਅਵਧੂਤ। ਨਿਰੰਕਾਰ ਜੋ ਰਹੈ ਸਮਾਏ, ਕਾਹੇ ਭੀਖਿਆ ਮੰਗਣ ਜਾਏ। ਪੌੜੀ। ਹਰ ਮੰਦਰ ਸੋਈ ਆਖੀਐ, ਜਿੱਥੋਂ ਹਰ ਜਾਤਾ।
ਮਾਨਸ ਦੇਹ ਗੁਰ ਬਚਨੀ ਪਾਇਆ, ਸਭ ਆਤਮ ਰਾਮ ਪਛਾਤਾ। ਬਾਹਰ ਮੂਲ ਨਾ ਖੋਜੀਐ, ਘਰ ਮਾਹਿ ਵਿਧਾਤਾ। ਮਨਮੁਖ ਹਰ ਮੰਦਰ ਕੀ ਸਾਰ ਨਾ ਜਾਣਨੀ, ਤਿਨੀ ਜਨਮ ਗਵਾਤਾ। ਸਭ ਮਹਿ ਇੱਕ ਵਰਤਦਾ, ਗੁਰ ਸ਼ਬਦੀ ਪਾਇਆ ਜਾਈ। ਸ਼ਲੋਕ ਮਹਿਲਾ ਤੀਜਾ। ਮੂਰਖ ਹੋਵੈ ਸੋ ਸੁਣੈ ਮੂਰਖ ਕਾ ਕਹਿਣਾ। ਮੂਰਖ ਕੇ ਕਿਆ ਲੱਖਣ ਹੈ, ਕਿਆ ਮੂਰਖ ਕਾ ਕਰਣਾ। ਮੂਰਖ ਉਹ ਜੇ ਮੁਗਧ ਹੈ, ਅਹੰਕਾਰੇ ਮਰਣਾ। ਏਤ ਕਮਾਣੈ ਸਦਾ ਦੁਖ, ਦੁਖ ਹੀ ਮਹਿ ਰਹਿਣਾ। ਅਤ ਪਿਆਰਾ ਪਵੈ ਖੂਹ, ਕੇ ਸੰਜਮ ਕਰਣਾ। ਗੁਰਮੁਖ ਹੋਏ ਸੋ ਕਰੇ ਵਿਚਾਰ, ਉਸ ਅਲਿਪਤੋ ਰਹਿਣਾ। ਹਰ ਨਾਮ ਜਪੈ ਆਪ ਉਧਰੈ, ਉਸ ਪਿਛੈ ਡੁੱਬਦੇ ਭੀ ਤਰਣਾ। ਨਾਨਕ ਜੋ ਤਿਸ ਭਾਵੈ ਸੋ ਕਰੇ, ਜੋ ਦੇ ਸੋ ਸਹਿਣਾ। ਮਹਿਲਾ ਪਹਿਲਾ। ਨਾਨਕ ਆਖੈ ਰੇ ਮਨਾ, ਸੁਣੀਐ ਸਿੱਖ ਸਹੀ। ਲੇਖਾ ਰੱਬ ਮੰਗੇਸੀਆ, ਬੈਠਾ ਕੱਢ ਵਹੀ। ਤਲਬਾ ਪੌਸਨ ਆਕੀਆਂ, ਬਾਕੀ ਜਿਨ੍ਹਾਂ ਰਹੀ। ਅਜ਼ਰਾਈਲ ਫਰੇਸ਼ਤਾ ਹੋਸੀ ਆਏ ਤਈ। ਆਵਣ ਜਾਣ ਨ ਸੁਝਈ, ਭੀੜੀ ਗਲੀ ਫਹੀ। ਕੂੜ ਨਿਖੁੱਟੇ ਨਾਨਕਾ, ਓੜਕ ਸੱਚ ਰਹੀ। ਪੌੜੀ। ਹਰ ਕਾ ਸਭ ਸ਼ਰੀਰ ਹੈ, ਹਰ ਰਵ ਰਹਿਆ ਸਭ ਆਪੈ। ਹਰ ਕੀ ਕੀਮਤ ਨਾ ਪਵੈ, ਕਿਛ ਕਹਿਣ ਨਾ ਜਾਪੈ। ਗੁਰ ਪ੍ਰਸਾਦੀ ਸਾਲਾਹੀਐ, ਹਰ ਭਗਤੀ ਰਾਪੈ। ਸਭ ਮਨ ਤਨ ਹਰਿਆ ਹੋਇਆ, ਅਹੰਕਾਰ ਗਵਾਪੈ। ਸਭ ਕਿਛ ਹਰ ਕਾ ਖੇਲ ਹੈ, ਗੁਰਮੁਖ ਕਿਸੈ ਬੁਝਾਈ। ਸ਼ਲੋਕ ਮਹਿਲਾ ਪਹਿਲਾ। ਸਹੰਸਰ ਦਾਨ ਦੇ ਇੰਦਰ ਰੁਆਇਆ, ਪਰਸਰਾਮ ਰੋਵੈ ਘਰ ਆਇਆ। ਅਜੈ ਸੋ ਰੋਵੈ ਭੀਖਿਆ ਖਾਏ, ਐਸੀ ਦਰਗਾਹ ਮਿਲੈ ਸਜ਼ਾਏ। ਰੋਵੈ ਰਾਮ ਨਿਕਾਲਾ ਭਇਆ, ਸੀਤਾ ਲਖਮਣ ਵਿਛੁੜ ਗਿਆ। ਰੋਵੈ ਦਸਰ ਲੰਕ ਗਵਾਏ, ਜਿਨ ਸੀਤਾ ਆਂਦੀ ਡੋਰੂ ਆਏ। ਰੋਵੈ ਪਾਂਡਵ ਭਏ ਮਜੂਰ, ਜਿਨ ਕੈ ਸੁਆਮੀ ਰਹਿਤ ਹਦੂਰ। ਰੋਵੈ ਜਨਮੇਜਾ ਖੋਇ ਗਿਆ, ਏਕੀ ਕਾਰਣ ਪਾਪੀ ਭਇਆ। ਰੋਵੈ ਸ਼ੇਖ ਮਸ਼ਾਇਕ ਪੀਰ, ਅੰਤ ਕਾਲ ਮਤ ਲਾਗੈ ਭੀੜ, ਰੋਵੈ ਰਾਜੇ ਕੰਨ ਪੜਾਏ। ਘਰ ਘਰ ਮੰਗੈ ਭੀਖਿਆ ਜਾਏ, ਰੋਵੈ ਕਿਰਪਨ ਸੰਚੈ ਧਨ ਜਾਏ। ਪੰਡਿਤ ਰੋਵੈ ਗਿਆਨ ਗਵਾਏ, ਬਾਲੀ ਰੋਵੈ ਨਾ ਪਤਾਰ। ਨਾਨਕ ਦੁਖੀਆ ਸਭ ਸੰਸਾਰ। ਮੰਨੇ ਨਾਉ ਸੋਈ ਜਿਣ ਜਾਏ, ਔਰੀ ਕਰਮ ਨਾ ਲੇਖੈ ਲਾਏ। ਮਹਿਲਾ ਦੂਜਾ। ਜਪ ਤਪ ਸਭ ਕਿਛ ਮੰਨਿਐ, ਅਵਰ ਕਾਰਾਂ ਸਭ ਬਾਦ। ਨਾਨਕ ਮੰਨਿਆ ਮੰਨੀਐ, ਬੁਝੀਐ ਗੁਰ ਪ੍ਰਸਾਦ। ਪੌੜੀ। ਕਾਇਆ ਹੰਸ ਧੁਰ ਮੇਲ, ਕਰਤੈ ਲਿਖ ਪਾਇਆ। ਸਭ ਮਹਿ ਗੁਪਤ ਵਰਤਦਾ, ਗੁਰਮੁਖ ਪ੍ਰਗਟਾਇਆ। ਗੁਣ ਗਾਵੈ ਗੁਣ ਉਚਰੈ, ਗੁਣ ਮਾਹਿ ਸਮਾਇਆ। ਸੱਚੀ ਬਾਣੀ ਸੱਚ ਹੈ, ਸੱਚ ਮੇਲ ਮਿਲਾਇਆ। ਸਭ ਕਿਛ ਆਪੇ ਆਪ ਹੈ, ਆਪੇ ਦੇ ਵਡਿਆਈ। ਸ਼ਲੋਕ ਮਹਿਲਾ ਦੂਜਾ। ਨਾਨਕ ਅੰਧਾ ਹੋਏ ਕੈ ਰਤਨਾ ਪਰਖਣ ਜਾਏ, ਰਤਨਾ ਸਾਰ ਨਾ ਜਾਣਈ, ਆਵੈ ਆਪ ਲਖਾਏ। ਮਹਿਲਾ ਦੂਜਾ। ਰਤਨਾ ਕੇਰੀ ਗੁਥਲੀ, ਰਤਨੀ ਖੋਲੀ ਆਏ। ਵਖਰ ਤੈ ਵਣਜਾਰਿਆਂ, ਦੋਹਾਂ ਰਹੀ ਸਮਾਏ। ਜਿਨ ਗੁਣ ਪੱਲੇ ਨਾਨਕਾ, ਮਾਣਕ ਵਣਜੈ ਸੇ। ਰਤਨਾ ਸਾਰ ਨਾ ਜਾਣਨੀ, ਅੰਧੇ ਵਤੈ ਲੋਏ। ਪੌੜੀ। ਨੌ ਦਰਵਾਜ਼ੇ ਕਾਇਆ ਕੋਟ ਹੈ, ਦਸਵੈਂ ਗੁਪਤ ਰਖੀਜੈ। ਬੱਜਰ ਕਪਾਟ ਨਾ ਖੁੱਲਣੀ, ਗੁਰ ਸ਼ਬਦ ਖੁਲੀਜੈ। ਅਨਹਦ ਵਾਜੇ ਧੁਨ ਵਜਦੇ, ਗੁਰ ਸ਼ਬਦ ਸੁਣੀਜੈ। ਤਿਤ ਘਟ ਅੰਤਰ ਚਾਨਣਾ, ਕਰ ਭਗਤ ਮਿਲੀਜੈ। ਸਭ ਮਹਿ ਏਕ ਵਰਤਦਾ, ਜਿਨ ਆਪੇ ਰਚਨ ਰਚਾਈ। ਸ਼ਲੋਕ ਮਹਿਲਾ ਦੂਜਾ। ਅੰਧੇ ਕੈ ਰਾਹ ਦੱਸਿਐ, ਅੰਧਾ ਹੋਏ ਸੋ ਜਾਏ। ਹੋਏ ਸੁਜਾਖਾ ਨਾਨਕਾ, ਸੋ ਕਿਉ ਓਝੜ ਪਾਏ। ਅੰਧੇ ਇਹ ਨਾ ਆਖੀਅਨ, ਜਿਨ ਮੁਖ ਲੋਇਣ ਨਾਹਿ। ਅੰਧੇ ਸੇਈ ਨਾਨਕਾ, ਖਸਮੋ ਕੁੱਥੇ ਜਾਹਿ। ਮਹਿਲਾ ਦੂਜਾ। ਸਾਹਿਬ ਅੰਧਾ ਜੋ ਕੀਆ, ਕਰੇ ਸੁਜਾਖਾ ਹੋਏ। ਜੇਹਾ ਜਾਣੈ ਤੇਹੋ ਵਰਤੈ, ਜੇ ਸੋ ਆਖੈ ਕੋਇ। ਜਿਥੈ ਸੋ ਵਸਤ ਨ ਜਾਪਈ, ਆਪੇ ਵਰਤਉ ਜਾਣ। ਨਾਨਕ ਗਾਹਕ ਕਿਉ ਲਏ, ਸਕੈ ਨਾ ਵਸਤ ਪਛਾਣ। ਮਹਲਾ ਦੂਜਾ। ਸੋ ਕਿਉ ਅੰਧਾ ਆਖੀਐ, ਜੇ ਹੁਕਮੋ ਅੰਧਾ ਹੋਏ। ਨਾਨਕ ਹੁਕਮ ਨਾ ਬੁਝਈ, ਅੰਧਾ ਕਹੀਐ ਸੋਇ। ਪੌੜੀ। ਕਾਇਆ ਅੰਦਰ ਗੜ ਕੋਟ ਹੈ, ਸਭ ਦਿਸੰਤਰ ਦੇਸਾ। ਆਪੇ ਤਾੜੀ ਲਾਈਅਨ, ਸਭ ਮਹਿ ਪਰਵੇਸ਼ਾ। ਆਪੇ ਸ੍ਰਿਸ਼ਟ ਸਾਜੀਅਨ, ਆਪ ਗੁਪਤ ਰਖੇਸਾ। ਗੁਰ ਸੇਵਾ ਤੇ ਜਾਣਿਆ, ਸੱਚ ਪ੍ਰਗਟੀਏਸਾ। ਸਭ ਕਿਛ ਸੱਚੋ ਸੱਚ ਹੈ, ਗੁਰ ਸੋਝੀ ਪਾਈ। ਸ਼ਲੋਕ ਮਹਲਾ ਪਹਿਲਾ। ਸਾਵਣ ਰਾਤ ਅਹਾੜ ਦੇਹ, ਕਾਮ ਕ੍ਰੋਧ ਦੋਇ ਖੇਤ। ਲਬ ਵਤਰ ਦਰੋਗ ਬੀਓ, ਹਾਲੀ ਰਾਖ ਹੇਤ। ਹਲ ਵਿਚਾਰ ਵਿਕਾਰ ਮਨ, ਹੁਕਮੀ ਖੱਟੇ ਖਾਏ। ਨਾਨਕ ਲੇਖੈ ਮੰਗਿਐ, ਔਤ ਜਣੇਂਦਾ ਜਾਏ। ਮਹਲਾ ਪਹਿਲਾ। ਭਉ ਭੋਇ ਪਵਿੱਤ ਪਾਣੀ, ਸਤ ਸੰਤੋਖ ਬਲੇਦ। ਹਲ ਹਲੇਮੀ ਹਾਲੀ ਚਿੱਤ, ਚੇਤਾ ਵਤਰ ਵਖਤ ਸੰਜੋਗ। ਨਾਉ ਬੀਜ ਬਖਸ਼ੀਸ਼ ਬੋਲ, ਦੁਨੀਆ ਸਗਲ ਦਰੋਗ। ਨਾਨਕ ਨਦਰੀ ਕਰਮ ਹੋਏ, ਜਾਵੈ ਸਗਲ ਵਿਜੋਗ। ਪੌੜੀ। ਮਨਮੁਖ ਮੋਹ ਗੁਬਾਰ ਹੈ, ਦੂਜੈ ਭਾਏ ਬੋਲੇ। ਦੂਜੈ ਭਾਏ ਸਦਾ ਦੁਖ ਹੈ, ਨਿਤ ਨੀਰ ਵਰੋਲੇ। ਗੁਰਮੁਖ ਨਾਮ ਧਿਆਈਐ, ਮਥ ਤਤ ਕਢੋਲੇ। ਅੰਤਰ ਪ੍ਰਗਾਸ ਘਟ ਚਾਨਣਾ, ਹਰ ਲੱਧਾ ਟੋਲੇ। ਆਪੇ ਭਰਮ ਭੁਲਾਇਂਦਾ, ਕਿਛ ਕਹਿਣ ਨਾ ਜਾਈ।